ਜੈ ਸ਼੍ਰੀ ਰਾਮ। ਮੈਂ ਸਚਿਨ ਮਹਿਰਾ, ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਰਾਸ਼ਟਰੀ ਅਧਿਅਕਸ਼। ਅੱਜ ਅਸੀਂ ਵਿਜੇ ਸ਼ਰਮਾ ਜੀ ਦੇ ਨਿਵਾਸ ਸਥਾਨ 'ਚ ਆਏ ਆ। ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਨੂੰ ਬਹੁਤ ਵੱਡਾ ਬਲ ਮਿਲਿਆ। ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਕਈ ਸਾਲਾਂ ਤੋਂ ਹਿੰਦੂਆਂ ਦੇ ਜਿਹੜੇ ਪੰਜਾਬ ਦੇ ਵਿੱਚ ਤੇ ਦੇਸ਼ ਦੇ ਵਿੱਚ ਜਿਹੜੇ ਸਾਡੇ ਮਸਲੇ ਨੇ ਤੇ ਧਾਰਮਿਕ ਜਿਹੜੇ ਸਾਡੇ ਮਸਲੇ ਨੇ, ਉਹਨਾਂ ਨੂੰ ਲੈ ਕੇ ਆਪਣਾ ਸੰਘਰਸ਼ ਕਰਦੀ ਆ ਰਹੀ ਹੈ। ਉਸ ਨੂੰ ਦੇਖਦੇ ਹੋਏ ਅੱਜ ਵਿਜੇ ਸ਼ਰਮਾ ਜੀ ਸਾਡੇ ਤੋਂ ਪ੍ਰਭਾਵਿਤ ਹੋ ਕੇ ਉਹ ਸਾਡੇ ਸੰਗਠਨ ਵਿੱਚ ਸ਼ਾਮਿਲ ਹੋਏ ਨੇ। ਅੱਜ ਉਹਨਾਂ ਨੂੰ ਬ੍ਰਾਹਮਣ ਸਭਾ ਦਾ, ਬ੍ਰਾਹਮਣ ਸਮਾਜ ਇੱਕ ਬਹੁਤ ਵੱਡਾ ਸਮਾਜ ਹੈ, ਆਦਰਨੀਯ ਸਮਾਜ ਹੈ, ਉਸ ਦਾ ਉਹਨਾਂ ਨੂੰ ਰਾਸ਼ਟਰੀ ਅਧਿਅਕਸ਼ ਨਿਯੁਕਤ ਕੀਤਾ ਜਾਂਦਾ ਹੈ। ਨਾਲ ਅੱਜ ਇੱਕ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਤੁਹਾਡੇ ਰਾਹੀਂ ਸਾਰੇ ਪੰਜਾਬ ਦੇ ਹਿੰਦੂਆਂ ਦੇ ਨਾਲ, ਪੰਜਾਬ ਦੇ ਵਿੱਚ ਚਾਲੀ ਪਰਸੈਂਟ ਹਿੰਦੂ ਹੈ, ਲੇਕਿਨ ਸਾਡੀ ਪੰਜਾਬ ਦੇ ਵਿੱਚ ਕੋਈ ਸੁਣਵਾਈ ਨਹੀਂ ਹੈ। ਸਾਡੀ ਦੇ ਪੰਜਾਬ ਦੇ ਹਿੰਦੂਆਂ ਨੂੰ ਇੱਕ ਮੰਗ ਹੈ ਤੇ ਅਪੀਲ ਵੀ ਹੈ ਕਿ ਵੀ ਅਗਰ ਦੋ ਹਜ਼ਾਰ ਸਤਾਈ ਦੇ ਜਿਹੜੇ ਇਲੈਕਸ਼ਨ ਹੈ, ਉਹਦੇ ਵਿੱਚ ਅਸੀਂ ਸਾਰੇ ਮਿਲ ਕੇ ਪੰਜਾਬ ਦੇ ਵਿੱਚ ਹਿੰਦੂ ਸੀਐਮ ਬਣਾਈਏ, ਕਿਉਂਕਿ ਜੇ ਪੰਜਾਬ ਦੇ ਵਿੱਚ ਜਦ ਤੱਕ ਹਿੰਦੂ ਸੀਐਮ ਨਹੀਂ ਬਣੇਗਾ, ਪੰਜਾਬ ਦੇ ਹਿੰਦੂਆਂ ਦੀਆਂ ਜਿਹਦੀ ਲੰਬਿਤ ਪਈਆਂ ਮੰਗਾਂ ਕਦੀ ਨਹੀਂ ਮੰਨੀਆਂ ਜਾਣੀਆਂ। ਸਾਡੀ ਮੰਗ ਹੈ ਕਿ ਵੀ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਤੋਂ ਤੇ ਪੰਜਾਬ ਦੇ ਜਿਹੜੇ ਰਾਜਪਾਲ ਤੋਂ ਕਿ ਵੀ ਪੰਜਾਬ ਦੇ ਵਿੱਚ ਜਿਹੜੇ ਖਾਲਿਸਤਾਨ ਦੀ ਜਿਹੜੇ ਲੋਕ ਮੰਗ ਕਰਦੇ ਨੇ, ਉਹਨਾਂ ਤੇ ਸਖਤੀ ਦਾ ਕਾਨੂੰਨ ਬਣਾਇਆ ਜਾਵੇ। ਪੰਜਾਬ ਦੇ ਹਿੰਦੂਆਂ ਦੇ ਲਈ ਅਸੀਂ ਇੱਕ ਮੁਹਿੰਮ ਚਲਾਉਣ ਜਾ ਰਹੇ ਹਾਂ ਕਿ ਮੈਂ ਦੇਖਿਆ ਕਿ ਸਾਡੇ ਨੌਜਵਾਨ ਜਿਹੜੇ ਬੱਚੇ ਨੇ ਹਿੰਦੂਆਂ ਦੇ, ਉਹਨਾਂ ਨੂੰ ਗ੍ਰੰਥਾਂ ਦੀ ਨੌਲੇਜ ਨਹੀਂ। ਸਾਡੇ ਚਾਰ ਵੇਦ ਦੇ, ਉਹਨਾਂ ਨੂੰ ਇਹ ਵੀ ਨਹੀਂ ਪਤਾ ਅੱਜ ਤੱਕ ਕਿ ਚਾਰ ਵੇਦ ਕਿਹੜੇ ਨੇ। ਉਹਨਾਂ ਦੀ ਚਾਰ ਵੇਦਾਂ ਦੀ ਜਾਣਕਾਰੀ ਦੇਣ ਲਈ ਅਸੀਂ ਇੱਕ ਟੀਮ ਬਣਾਉਣ ਜਾ ਰਹੇ ਹਾਂ। ਨਾਲ ਇੱਕ ਬਹੁਤ ਵੱਡੀ ਸਾਡੀ ਕੇਂਦਰ ਸਰਕਾਰ ਤੋਂ ਵੀ ਮੰਗ ਹੈ ਕਿ ਜਿਹੜਾ ਦੇਸ਼ ਦੇ ਵਿੱਚ ਸਾਡਾ ਆਦਰਨੀਯ ਗ੍ਰੰਥ, ਜਿਹੜਾ ਭਗਵਾਨ ਵਾਲਮੀਕੀ ਜੀ ਨੇ ਲਿਖਿਆ ਸੀ ਰਮਾਇਣ, ਉਹਨੂੰ ਰਾਸ਼ਟਰੀ ਗ੍ਰੰਥ ਘੋਸ਼ਿਤ ਕੀਤਾ ਜਾਵੇ ਤੇ ਬੱਬਰ ਖਾਲਸਾ ਜਿਹੇ ਜਿਹੜੇ ਸੰਗਠਨ ਹੈ, ਬੱਬਰ ਖਾਲਸਾ, ਆਤੰਕਵਾਦੀ, ਖਾਲਿਸਤਾਨੀ ਜਿੰਨੇ ਵੀ ਸੰਗਠਨ ਹੈ, ਉਹਨਾਂ ਨੂੰ ਦੇਸ਼ ਦੇ ਵਿੱਚ ਆਤੰਕਵਾਦੀ ਸੰਗਠਨ ਘੋਸ਼ਿਤ ਕਰਕੇ ਤੇ ਉਹਨਾਂ ਨੂੰ ਆਜੀਵਨ, ਕੋਈ ਵੀ ਅਗਰ ਖਾਲਿਸਤਾਨ ਦਾ ਨਾਅਰਾ ਲਗਾਉਂਦਾ, ਉਹਨੂੰ ਆਜੀਵਨ ਕਾਰਾਵਾਸ ਦਿੱਤਾ ਜਾਵੇ। ਅਗਰ ਇਹ ਸਾਡੀਆਂ ਮੰਗਾਂ ਜਲਦ ਨਹੀਂ ਮੰਨੀਆਂ ਗਈਆਂ ਤੇ ਸਾਡਾ ਸੰਘਰਸ਼ ਜਾਰੀ ਰਹੇਗਾ। ਦੇਸ਼ ਦਾ ਹਿੰਦੂ ਬਹੁਤ ਆਸ ਲਾ ਕੇ ਬੈਠਾ ਹੈ ਦੇਸ਼ ਦੇ ਪ੍ਰਧਾਨ ਮੰਤਰੀ ਤੋਂ, ਤਾਂ ਮੈਂ ਉਮੀਦ ਕਰਦਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਤੇ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ, ਪੰਜਾਬ ਦੇ ਹਿੰਦੂਆਂ ਦੀਆਂ ਜਿਹੜੀਆਂ ਮੰਗਾਂ, ਉਹਨਾਂ ਨੂੰ ਜਲਦ ਪੂਰੀ ਕਰਨਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਜ ਬਹੁਤ ਹੀ ਵਡਭਾਗਾ ਦਿਨ ਹੈ। ਸਾਡੇ ਵਿੱਚ ਇੱਕ ਬ੍ਰਹਮ ਸਭਾ ਦੇ ਵਿੱਚ ਜਿਹੜੇ ਸ਼ਾਮਲ ਹੋਏ ਨੇ, ਕਿਉਂਕਿ ਬ੍ਰਾਹਮਣ ਬ੍ਰਹਮ ਬ੍ਰਹਮਾ ਦਾ ਰੂਪ ਤਾਂ ਅ- ਮੰਨਿਆ ਗਿਆ ਤੇ ਅਸੀਂ ਉਹਨਾਂ ਨੂੰ ਨਮਨ ਕਰਨੇ ਆ। ਔਰ ਅਸੀਂ ਵਿਜੇ ਸ਼ਰਮਾ ਜੀ ਨੂੰ ਬ੍ਰਹਮ ਸਭਾ ਦਾ ਰਾਸ਼ਟਰੀ ਅਧਿਅਕਸ਼ ਘੋਸ਼ਿਤ ਕਰਦੇ ਹੋਇਆ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤਾ ਔਰ ਤੁਹਾਡੇ ਨਾਲ ਸਚਿਨ ਮਹਿਰਾ ਜੀ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ। ਬਹੁਤ ਵਧੀਆ ਗੱਲ ਕੀਤੀ ਹੈ, ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈਗੀ। ਦੂਸਰਾ ਨੰਬਰ, ਸਾਡਾ ਜਿਹੜਾ ਸੰਗਠਨ ਹੈ, ਸਾਡਾ ਸੰਗਠਨ ਸਨਾਤਨ ਧਰਮ ਤੇ ਚੱਲਦਾ। ਸਨਾਤਨ ਦਾ ਮਤਲਬ ਹੈ ਸੱਤ ਤੇ ਚੱਲੋ, ਨਮਨ ਕਰੋ, ਨੀਵੇਂ ਹੋ ਦੇਵੀ ਦੇਵਤਿਆਂ ਅੱਗੇ ਔਰ ਆਸਥਾ ਰੱਖੋ। ਸਨਾਤਨ ਇਸ ਨੂੰ ਹੀ ਕਹਿੰਦੇ ਆ। ਵੱਡਿਆਂ ਨੂੰ ਪੂਜਨੀਆ ਮੰਨੋ, ਵੱਡਿਆਂ ਦੇ ਅੱਗੇ ਨੀਵੇਂ ਹੋਵੋ, ਉਹ ਵੀ ਬਹੁਤ ਵੱਡੀ ਗੱਲ ਹੈ। ਸਾਡਾ ਜਿਹੜਾ ਸੰਗਠਨ ਹੈ, ਇਹ ਚੀਜ਼ਾਂ ਨੂੰ ਲੈ ਕੇ ਚੱਲਦਾ। ਦੂਸਰਾ ਨੰਬਰ, ਸਾਡੇ ਵਿੱਚ ਹਿੰਦੂ ਐਕਟ ਦੇ ਵਿੱਚ ਜਿਹੜੀ ਹੇਰਾਫੇਰੀ ਹੋ ਰਹੀ ਹੈ, ਉਹ ਬਹੁਤ ਗਲਤ ਹੈ। ਉਹਦੇ ਵਿੱਚ ਜੋ ਵੀ ਸਾਡਾ ਫੈਸਲਾ ਹੋਏਗਾ, ਸਾਡੇ ਜਿਹੜੇ ਸਚਿਨ ਮਹਿਰਾ ਜੀ ਨੇ, ਉਹ ਜੋ ਸਾਨੂੰ ਨਿਰਦੇਸ਼ ਦੇਣਗੇ, ਉਹਦੇ ਆਧਾਰ ਤੇ ਅਸੀਂ ਕੰਮ ਕਰਾਂਗੇ ਔਰ ਸੰਘਰਸ਼ ਕਰਾਂਗੇ। ਔਰ ਮੰਦਰ ਐਕਟ ਜਿਹੜਾ ਇਹਨਾਂ ਨੇ ਚਾਲੂ ਕੀਤਾ, ਉਹਦੇ ਬਾਰੇ ਵੀ ਅਸੀਂ ਬਹੁਤ ਜਲਦੀ ਘੋਸ਼ਣਾ ਕਰਾਂਗੇ। ਔਰ ਇਹ ਚੀਜ਼ਾਂ ਕਹਿੰਦੇ ਹੋਇਆ ਮੈਂ ਤੇ ਇਹੋ ਹੀ ਤੁਹਾਡੇ ਮਾਧਿਅਮ ਰਾਹੀਂ ਸਮਾਜ ਨੂੰ ਇਹੋ ਹੀ ਸੰਦੇਸ਼ ਦੇਣਾ ਚਾਹੁੰਦਾ ਕਿ ਸਮਾਜ ਦਾ ਬਹੁਤ ਬੇੜਾ ਗਰਕ ਹੋ ਗਿਆ ਜੇ। ਬੱਚਿਆਂ ਨੂੰ ਸੰਭਾਲੋ, ਬੱਚਿਆਂ ਨੂੰ ਟਾਈਮ ਦਿਓ, ਬੱਚਿਆਂ ਨੂੰ ਰਮਾਇਣ ਸੁਣਾਓ, ਭਗਵਤ ਗੀਤਾ ਸੁਣਾਓ, ਸ਼ਿਵ ਪੁਰਾਣ ਸੁਣਾਓ। ਉਹਨਾਂ ਨੂੰ ਪਤਾ ਲੱਗੇ ਸਾਡਾ ਵਿਰਸਾ ਕੀ ਹੈ, ਸਾਡੀ ਅੰਸ਼ ਕੀ ਹੈ ਔਰ ਅਸੀਂ ਹੈ ਕੀ ਆ। ਇਹੋ ਹੀ ਗੱਲ ਕਰਦੇ ਹਾਂ। ਜੈ ਸ਼੍ਰੀ ਰਾਮ।
ਬ੍ਰਾਹਮਣ ਸਭਾ ਦਾ ਰਾਸ਼ਟਰੀ ਅਧਿਅਕਸ਼ ਬਣਾਇਆ ਗਿਆ ਹੈ। ਮੈਂ ਸਚਿਨ ਮਹਿਰਾ ਦੀ ਟੀਮ ਔਰ ਸਚਿਨ ਮਹਿਰਾ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ। ਕਦੀ ਵੀ ਇਹਨਾਂ ਨੂੰ ਮੇਰੀ ਲੋੜ ਪਏਗੀ, ਮੈਂ ਆਪਣੀ ਟੀਮ ਸਮੇਤ ਇਹਨਾਂ ਦੇ ਨਾਲ ਹੋਵਾਂਗਾ, ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਖੜੋਵਾਂਗਾ।